ਬਾਬਾ ਜੀ, ਦੋਸ਼ ਜਿਹੜੇ ਲੱਗ ਰਿਹਾ ਤੁਹਾਡੇ, ਮੰਨਦੇ ਹੋ ਸਹੀ ਹੈ ਇਹ?
ਨਹੀਂ, ਬਿਲਕੁਲ ਗਲਤ ਲੱਗ ਰਹੇ ਆ।
ਖੜਾ ਸੀ ਮਗਰ ਤੇ ਮੈਂ ਤੈਨੂੰ ਕਹੀ ਜਾਂਦਾ ਕੈਮਰੇ ਲੱਗੇ, ਕੈਮਰੇ ਤੋਂ ਧਿਆਨ ਨਹੀਂ। ਸੈਕਸ ਪਹਿਲਾਂ ਦੱਸ ਕਿਵੇਂ ਲੱਗਿਆ ਤੈਨੂੰ? ਕਿਸਾਂ ਕੁਸਾਂ ਕਰਦੀ, ਮਜ਼ੇ ਜਿਹੇ ਨਾਲ ਕਰਦੇ। ਹੁਣ ਆਪਾਂ ਗੱਲ ਸੁਣ, ਸੋਮਵਾਰ ਜਾਂ ਮੰਗਲਵਾਰ ਆਪਾਂ ਠਾਠ ਤੇ ਮਿਲਣਾ ਹੁਣ। ਹਮ, ਹੁਣ ਕੰਟਰੋਲ ਨਹੀਂ ਹੋਣਾ ਮੇਰੇ ਤੋਂ, ਮੈਂ ਤੇ ਤੈਨੂੰ ਦੱਸਤਾ। ਮੇਰੀ ਜਾਨ, ਮੈਂ ਤਿਆਰ ਹਾਂ। ਪਹਿਲੀ ਵਾਰ ਜਾਣਾ ਨਾਲੇ। ਮੈਂ ਤਾਂ ਹੁਣ ਇਹ ਆ ਵੀ ਲੈ ਚੱਲਦਾ ਤੈਨੂੰ ਤੇ ਵੀ ਜੇ ਹੁਣ ਇਹ ਮੇਰੇ ਨਾਲ ਹੋਣਗੇ। ਪਹਿਲਾਂ ਤੂੰ ਮੇਰੀ ਗੱਲ ਤਾਂ ਸੁਣ।
ਇਹਨਾਂ ਨੂੰ ਹਾਂਜੀ।
ਆਪਾਂ ਉੱਥੇ ਰੂਮ ਲੈ ਕੇ ਦੋ ਰੂਮ ਲਵਾਂਗੇ।
ਹਾਂਜੀ।
ਤੇਰਾ ਅਲੱਗ ਲੈ ਦਾਂਗੇ
ਹਾਂਜੀ।
ਤੇ ਇੱਧਰ ਅਲੱਗ ਲੈ ਦਾਂਗੇ ਤੇ ਮੈਂ ਤੇਰੇ ਵਾਲੇ ਚ ਆ ਜਾਊਂਗਾ ਆਪੇ।
ਓਕੇ।
ਹੁੰਦੀ ਨਹੀਂ ਇਹਨੂੰ ਡਰ ਕਿਸੇ ਦਾ, ਹੋਰ ਡਰ ਨਹੀਂ ਇਹਨੂੰ ਮਹਿਰੋਂ ਨੂੰ।
ਜੀ। ਅੱਛਾ
ਫਿਰ ਇਹ ਅਸਲੇ ਨਾਲ ਆਏ ਪੂਰੇ ਹੋ ਕੇ, ਰਿਵਾਲਵਰ ਆਏ ਉਂਗਲ ਦੇ ਘੁਮਾਉਂਦਾ ਸੀਗਾ ਮਹਿਰੋਂ, ਪੱਟ ਤੇ ਰੱਖਿਆ ਹੋਇਆ ਇਹਨੇ।
ਜੀ। ਅੱਛਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Amritpal mehron ਤੇ ਇਸ ਬਾਬੇ ਦੀ ਕਾਫੀ ਜ਼ਿਆਦੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਸ ਨੂੰ ਲੈ ਕੇ ਦੋਸਤੋ ਇਹਨਾਂ ਦਾ ਮੁੱਦਾ ਕਾਫੀ ਭਖਦਾ ਹੀ ਜਾ ਰਿਹਾ ਹੈ, ਕਿਉਂਕਿ ਦੋਸਤੋ ਇਸ ਬਾਬੇ ਨੂੰ ਗ੍ਰਿਫਤਾਰ ਕਰਾ ਦਿੱਤਾ ਸੀ Amritpal mehron ਨੇ, ਤਾਂ ਉਸ ਤੋਂ ਬਾਅਦ ਦੋਸਤੋ ਇਸ ਬਾਬੇ ਨੇ ਕਈ ਸਟੇਟਮੈਂਟਾਂ ਦਿੱਤੀਆਂ Amritpal mehron ਦੇ ਬਾਰੇ ਅਤੇ ਹੋਰ ਵੀ ਕਈ ਖੁਲਾਸੇ ਕੀਤੇ, ਜਿਵੇਂ ਕਿ ਦੋਸਤੋ ਤੁਸੀਂ ਸਾਡੀ ਇੰਟਰੋ ਦੇ ਵਿੱਚ ਹੀ ਦੇਖ ਲਿਆ ਹੋਵੇਗਾ। ਫਿਲਹਾਲ ਹੁਣ ਦੇਖਣਾ ਇਹ ਹੈ ਕਿ ਅੱਗੇ ਇਹਨਾਂ ਦੇ ਬਾਰੇ ਕੀ ਸਟੈਪ ਆਉਂਦਾ ਹੈ। ਫਿਲਹਾਲ ਦੋਸਤੋ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।